ਸਟਾਰਟ। ਦੇਸ਼ ਵਿੱਚ ਖਾਧ ਪਦਾਰਥਾਂ ਵਿੱਚ ਹੋ ਰਹੀ ਵੱਡੇ ਪੱਧਰ ਉੱਤੇ ਮਿਲਾਵਟ ਨੇ ਹਰ ਦੇਸ਼ ਵਾਸੀ ਦੀ ਚਿੰਤਾ ਵਿੱਚ ਵਾਧਾ ਕੀਤਾ ਹੈ। ਖਾਧ ਪਦਾਰਥਾਂ ਦੀ ਅਸੁਰੱਖਿਆ ਨੂੰ ਲੈ ਕੇ ਹੋਏ ਇੱਕ ਸਰਵੇਖਣ ਅਨੁਸਾਰ ਵੱਖ-ਵੱਖ ਖ਼ੁਰਾਕੀ ਚੀਜ਼ਾਂ ਦੇ ਲਏ ਗਏ ਨਮੂਨਿਆਂ ਵਿੱਚੋਂ 18 ਫ਼ੀਸਦੀ ਪਹਿਲੀ ਪਰਖ ਵਿੱਚ ਹੀ ਫੇਲ੍ਹ ਹੋ ਗਏ। ਭਾਰਤ ਦੀ ਖ਼ੁਰਾਕ ਸੁਰੱਖਿਆ ਅਤੇ ਗੁਣਵੱਤਾ ਅਥਾਰਟੀ ਦੀ ਇੱਕ ਰਿਪੋਰਟ ਅਨੁਸਾਰ ਪੰਜਾਬ ਅਤੇ ਹਰਿਆਣਾ ਵਿੱਚ ਖਾਧ ਪਦਾਰਥਾਂ ਦੇ ਪੱਧਰ ਅਤੇ ਇਨ੍ਹਾਂ ਦੀ ਗੁਣਵੱਤਾ ਨੂੰ ਲੈ ਕੇ ਸਮੇਂ-ਸਮੇਂ ਉੱਤੇ ਜਾਂਚ ਕੀਤੀ ਜਾਂਦੀ ਹੈ ਅਤੇ ਮਿਲਾਵਟ ਕਰਨ ਵਾਲੇ ਅਨਸਰਾਂ ਅਤੇ ਕੰਪਨੀਆਂ ਖ਼ਿਲਾਫ਼ ਢੁਕਵੀਂ ਕਾਰਵਾਈ ਵੀ ਕੀਤੀ ਜਾਂਦੀ ਹੈ। ਇਸ ਰਿਪੋਰਟ ਅਨੁਸਾਰ ਭਾਵੇਂ ਖਾਣ-ਪੀਣ ਲਈ ਵਰਤੇ ਜਾਂਦੇ ਬਹੁਤੇ ਪਦਾਰਥਾਂ ਵਿੱਚ ਮਿਲਾਵਟ ਪਾਈ ਜਾਂਦੀ ਹੈ ਪਰ ਦੁੱਧ, ਖੋਆ, ਪਨੀਰ, ਮਸਾਲੇ ਅਤੇ ਦਾਲਾਂ ਵਿੱਚ ਕੀਤੀ ਜਾਂਦੀ ਮਿਲਾਵਟ ਸਿਹਤ ਲਈ ਬਹੁਤ ਨੁਕਸਾਨਦੇਹ ਸਿੱਧ ਹੁੰਦੀ ਹੈ। ਦੁੱਧ, ਦਹੀਂ ਅਤੇ ਪਨੀਰ ਵਿੱਚ ਮਿਲਾਏ ਜਾਂਦੇ ਕੈਮੀਕਲ ਮਨੁੱਖੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੁੰਦੇ ਹਨ, ਜਦ ਕਿ ਬੱਚਿਆਂ ਲਈ ਮਿਲਾਵਟੀ ਦੁੱਧ ਅਤੇ ਇਸ ਤੋਂ ਬਣੇ ਹੋਰ ਪਦਾਰਥ ਉਨ੍ਹਾਂ ਦੇ ਸਰੀਰਕ ਵਿਕਾਸ ਲਈ ਸਮੱਸਿਆ ਪੈਦਾ ਕਰਦੇ ਹਨ। ਮਿਲਾਵਟੀ ਦੁੱਧ ਤੋਂ ਬਣਨ ਵਾਲੀਆਂ ਮਿਠਿਆਈਆਂ, ਲੱਸੀ ਅਤੇ ਮੱਖਣ ਵਿੱਚ ਵੀ ਅਜਿਹੇ ਕੈਮੀਕਲ ਤੱਤ ਪੂਰੀ ਤਰ੍ਹਾਂ ਪਾਏ ਜਾਂਦੇ ਹਨ। ਇਹਨਾਂ ਮਿਲਾਵਟੀ ਪਦਾਰਥਾਂ ਤੋਂ ਤਾਂ ਹੁਣ ਚਾਕਲੇਟ ਅਤੇ ਪੀਣ ਵਾਲੇ ਪਦਾਰਥ, ਕੋਲਡ ਡਰਿੰਕ ਵੀ ਸੁਰੱਖਿਅਤ ਨਹੀਂ ਰਹੇ। ਸਟਾਰਟ। ਖ਼ੁਰਾਕ ਸੁਰੱਖਿਆ ਦੀ ਇਸ ਰਿਪੋਰਟ ਅਨੁਸਾਰ ਮਿਲਾਵਟੀ ਅਤੇ ਘਟੀਆ ਪੱਧਰ ਦੇ ਖਾਧ ਪਦਾਰਥਾਂ ਦੀ ਇਹ ਸਮੱਸਿਆ ਦੇਸ਼ ਦੇ ਕਈ ਹੋਰ ਸੂਬਿਆਂ ਵਿੱਚ ਵੀ ਹੈ ਪਰ ਪੰਜਾਬ ਅਤੇ ਹਰਿਆਣਾ ਤੋਂ ਲਏ ਨਮੂਨਿਆਂ ਵਿੱਚੋਂ 18 ਤੋਂ 20 ਫ਼ੀਸਦੀ ਤੱਕ ਨਮੂਨੇ ਫੇਲ੍ਹ ਪਾਏ ਗਏ ਹਨ। ਡੰਡੀ। ਜ਼ਿਕਰਯੋਗ ਹੈ ਕਿ ਹਰਿਆਣਾ ਦੇ ਜਿਨ੍ਹਾਂ ਖੇਤਰਾਂ ਵਿੱਚ ਮਿਲਾਵਟ ਦੀ ਸਮੱਸਿਆ ਵਧੇਰੇ ਹੈ, ਉਹ ਗੁਆਂਢੀ ਸੂਬਿਆਂ ਨਾਲ ਲੱਗਦੇ ਹਨ। ਡੰਡੀ। ਰਾਸ਼ਟਰੀ ਰਾਜਧਾਨੀ ਦਿੱਲੀ ਦੇ ਨਾਲ ਲੱਗਦੇ ਖੇਤਰਾਂ, ਗੁਆਂਢੀ ਸੂਬੇ ਰਾਜਸਥਾਨ, ਝਾਰਖੰਡ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਆਦਿ ਵਿੱਚ ਵੀ ਮਿਲਾਵਟੀ ਅਤੇ ਅਸੁਰੱਖਿਅਤ ਪਦਾਰਥ ਵੱਡੀ ਮਾਤਰਾ ਵਿੱਚ ਪਾਏ ਗਏ ਹਨ। ਡੰਡੀ। ਹਰਿਆਣਾ ਵਿੱਚ ਤਾਂ ਸਾਲ 2024-25 ਦੌਰਾਨ ਖਾਧ ਪਦਾਰਥਾਂ ਦੇ 22 ਫ਼ੀਸਦੀ ਨਮੂਨੇ ਫੇਲ੍ਹ ਹੋਏ ਸਨ, ਜੋ 2233 ਨਮੂਨਿਆਂ ਵਿੱਚੋਂ 500 ਤੋਂ ਵੱਧ ਪਦਾਰਥ ਮਨੁੱਖ ਦੇ ਖਾਣਯੋਗ ਨਹੀਂ ਸਨ। ਡੰਡੀ। ਹਿਮਾਚਲ ਪ੍ਰਦੇਸ਼ ਵਿੱਚ ਵੀ 1587 ਨਮੂਨਿਆਂ ਵਿੱਚੋਂ 293 ਫੇਲ੍ਹ ਹੋ ਗਏ ਸਨ। ਡੰਡੀ। ਹਾਲਾਂਕਿ ਜੰਮੂ ਕਸ਼ਮੀਰ ਥੋੜ੍ਹਾ ਸੁਰੱਖਿਅਤ ਰਿਹਾ, ਪਰ ਹੁਣ ਉੱਥੇ ਵੀ ਖਾਧ ਪਦਾਰਥਾਂ ਵਿੱਚ ਮਿਲਾਵਟ ਪਾਏ ਜਾਣ ਦੀਆਂ ਖ਼ਬਰਾਂ ਆਈਆਂ ਹਨ। ਡੰਡੀ। ਇਸ ਰਿਪੋਰਟ ਦਾ ਇੱਕ ਤੱਥ ਬਹੁਤ ਅਹਿਮ ਹੈ ਕਿ ਮਿਲਾਵਟ ਪਹਿਲੇ ਸਮਿਆਂ ਅਤੇ ਪੁਰਾਣੀਆਂ ਸਰਕਾਰਾਂ ਦੇ ਦੌਰ ਵਿੱਚ ਵੀ ਹੁੰਦੀ ਰਹੀ ਹੈ, ਪਰ ਪਿਛਲੇ 3-4 ਦਹਾਕਿਆਂ ਤੋਂ ਮਿਲਾਵਟ ਦੀ ਸਮੱਸਿਆ ਲਾਇਲਾਜ ਹੁੰਦੀ ਜਾ ਰਹੀ ਹੈ। ਡੰਡੀ। ਮਿਲਾਵਟਖੋਰ ਅਨਸਰ ਥੋੜ੍ਹੇ ਜਿਹੇ ਵਧੇਰੇ ਲਾਭ ਅਤੇ ਲਾਲਚ ਕਾਰਨ ਦੁੱਧ, ਖੋਆ ਅਤੇ ਪਨੀਰ ਵਿੱਚ ਕੈਮੀਕਲ ਵਾਲੇ ਤੱਤ, ਕੱਪੜੇ ਧੋਣ ਵਾਲਾ ਕਾਸਟਿਕ ਸੋਡਾ ਅਤੇ ਗੰਦਾ ਪਾਣੀ ਤੱਕ ਮਿਲਾਉਣ ਲੱਗ ਪਏ ਹਨ। ਡੰਡੀ। ਇਹ ਮਿਲਾਵਟ ਦੁੱਧ, ਪਨੀਰ ਅਤੇ ਮਠਿਆਈਆਂ ਆਦਿ ਵਿੱਚ।
ਹਾਂਜੀ, ਸੈਕਿੰਡ ਪੈਰਾ ਜਦੋਂ ਸ਼ੁਰੂ ਹੋਇਆ, ਉੱਥੇ ਖੁਰਾਕੀ ਬੋਲਿਆ ਗਿਆ, ਉੱਥੇ ਖੁਰਾਕ ਆਊਗਾ।